ਪੰਜਾਬ ਭਰ ਦੇ ਵਿੱਚ ਬਰਸਾਤ ਹੋ ਸਕਦੀ ਹੈ। ਮੌਸਮ ਵਿਭਾਗ ਦੇ ਮਾਹਿਰਾਂ ਦੇ ਵੱਲੋਂ ਕਹਿਣਾ ਹੈ ਕਿ 4-5 ਫਰਵਰੀ ਨੂੰ ਪੰਜਾਬ ਭਰ ਦੇ ਵਿੱਚ ਬਰਸਾਤ ਹੋਏਗੀ। ਉਹਨਾਂ ਕਿਹਾ ਕਿ ਇਹ ਬਰਸਾਤ ਫਸਲਾਂ ਦੇ ਲਈ ਕਾਫੀ ਲਾਹੇਵੰਦ ਸਾਬਿਤ ਹੋਏਗੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੇਕਰ ਪਿਛਲੇ ਸਾਲਾਂ ਦੇ ਮੁਤਾਬਿਕ ਦੇਖਿਆ ਜਾਵੇ ਤਾਂ ਜਨਵਰੀ ਮਹੀਨੇ ਦੇ ਵਿੱਚ ਬਰਸਾਤ ਘੱਟ ਪਈ ਹੈ, ਪਰ ਦੂਸਰੇ ਪਾਸੇ ਦਿਨ ਦੇ ਵੱਧ ਰਹੇ ਤਾਪਮਾਨ ਨੇ ਪਿਛਲੇ ਕਈ ਸਾਲਾਂ ਦਾ ਰਿਕਾਰਡ ਤੋੜਿਆ। ਉਹਨਾਂ ਕਿਹਾ ਕਿ ਜਨਵਰੀ ਦੇ ਵਿੱਚ ਇੰਨਾ ਜ਼ਿਆਦਾ ਤਾਪਮਾਨ ਕਦੇ ਦਰਜ ਨਹੀਂ ਕੀਤਾ ਗਿਆ, ਜਿਸ ਤਰ੍ਹਾਂ ਨਾਲ ਦਿਨ ਦਾ ਤਾਪਮਾਨ 23 ਡਿਗਰੀ ਵੀ ਦਰਜ ਕੀਤਾ ਗਿਆ। ਜਨਵਰੀ ਮਹੀਨੇ ਇੰਨਾ ਵੱਧ ਤਾਪਮਾਨ ਪਿਛਲੇ ਕਈ ਸਾਲਾਂ ਵਿੱਚ ਦਰਜ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਵਧਦੇ ਤਾਪਮਾਨ ਨੇ ਪਿਛਲੇ ਕਈ ਸਾਲਾਂ ਦੇ ਰਿਕਾਰਡ ਤੋੜੇ ਨੇ।
ਔਰ ਜੇ ਅਸੀਂ 1970 ਤੋਂ ਹੁਣ ਤੱਕ ਦਾ ਡੇਟਾ ਦੇਖੀਏ ਤਾਂ ਕੱਲ੍ਹ ਦਾ ਜਿਹੜਾ temperature 23.4 degree centigrade second highest temperature observe ਕੀਤਾ ਗਿਆ। ਇਹਦੇ ਤੋਂ ਪਹਿਲਾਂ 2001 ਦੇ ਵਿੱਚ 26 ਡਿਗਰੀ ਸੈਂਟੀਗ੍ਰੇਡ ਇਸ ਦਿਨ ਟੈਂਪਰੇਚਰ ਹੋਇਆ ਸੀ। ਸੋ ਇਸ ਤਰ੍ਹਾਂ ਜਿਹੜੇ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਹੇ ਸੀ। ਪਰ ਜੇ ਅਸੀਂ ਹੁਣ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 2-4 ਦਿਨ ਜਿਹੜੇ ਬੱਦਲਵਾਈ ਜਾਂ ਹਲਕੀ ਬਾਰਿਸ਼ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ, ਸਪੈਸ਼ਲੀ ਅੱਜ ਔਰ ਕੱਲ੍ਹ, 31 ਜਨਵਰੀ ਔਰ 1 ਫੈਬਰੂਅਰੀ ਨੂੰ, ਔਰ ਫਿਰ 3, 4 ਔਰ 5 ਫੈਬਰੂਅਰੀ ਨੂੰ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਜਾਂ ਬੱਦਲਵਾਈ ਹੋ ਸਕਦੀ ਹੈ। ਸੋ ਇਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਗਿਰਾਵਟ ਅਸੀਂ ਓਬਜ਼ਰਵ ਕਰ ਸਕਦੇ ਹਾਂ।
ਮੈਮ, ਲੱਗਦਾ ਕਿ ਇਸ ਤਰ੍ਹਾਂ ਤਾਪਮਾਨ ਲਗਾਤਾਰ ਘਟਦੇ ਵਧਦੇ ਨੇ ਤੇ ਮਨੁੱਖੀ ਜੀਵਨ ਤੇ ਵੱਡਾ ਪ੍ਰਭਾਵ ਪੈਂਦਾ?
ਬਿਲਕੁਲ ਜੀ, ਕਿਉਂਕਿ ਜਿਹੜਾ ਵੈਦਰ ਕੰਡੀਸ਼ਨਸ ਅਸੀਂ ਪਹਿਲਾਂ ਵੀ ਡਿਸਕਸ ਕਰਦੇ ਹਾਂ ਕਿ ਕਾਫੀ ਵੇਰੀਏਬਲ ਅੱਜ ਕੱਲ੍ਹ ਹੋ ਰਹੀਆਂ ਨੇ। ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਡੇ ਟਾਈਮ ਟੈਂਪਰੇਚਰ ਸਪੈਸ਼ਲੀ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਸੀਗਾ, ਪਰ ਹੁਣ ਇਹਦੇ ਵਿੱਚ ਫਿਰ ਗਿਰਾਵਟ ਓਬਜ਼ਰਵ ਕਰਾਂਗੇ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਦਾ ਜਿਹੜਾ ਸਾਡੀ ਸਿਹਤ 'ਤੇ ਵੀ ਬੜਾ ਅਸਰ ਪੈਂਦਾ। ਸੋ ਉਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜੀ ਵੇਰੀਏਬਿਲਿਟੀ ਵੈਦਰ ਦੇ ਵਿੱਚ ਜ਼ਿਆਦਾ ਵਧੀ ਹੋਈ ਹੈ। ਸੋ ਜਿਹੜਾ ਡਾਇਰੈਕਟ ਐਕਸਪੋਜ਼ਰ ਇਸ ਤਰ੍ਹਾਂ ਦੀਆਂ ਵੇਰੀਏਬਲ ਕੰਡੀਸ਼ਨਸ ਤੋਂ ਸਾਰਿਆਂ ਨੂੰ ਹੀ ਅਵੋਇਡ ਕਰਨਾ ਚਾਹੀਦਾ ਔਰ ਜਦੋਂ ਵੀ ਬਾਹਰ ਜਾਣਾ, ਪ੍ਰੋਪਰਲੀ ਕਵਰਡ ਜਾਣਾ ਚਾਹੀਦਾ। ਇਹਦੇ ਨਾਲ ਨਾਲ ਹੈਲਦੀ ਡਾਈਟ ਵੀ ਸਾਰਿਆਂ ਨੂੰ ਜ਼ਰੂਰ ਲੈਣੀ ਚਾਹੀਦੀ ਹੈ।
ਮੈਮ, ਜਿਸ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਤੁਸੀਂ ਦੱਸਿਆ ਕਿ ਕੋਈ ਥੋੜ੍ਹੀ ਬਰਸਾਤ ਜਿਹੜੀ ਹੋ ਸਕਦੀ ਹੈ, ਲੱਗਦਾ ਕਿ ਉਹਦੇ ਨਾਲ ਤਾਪਮਾਨ ਹੋਰ ਨੀਚੇ ਜਾ ਸਕਦਾ?
ਬਿਲਕੁਲ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੱਦਲਵਾਈ ਜਾਂ ਹਲਕੀ ਬਾਰਿਸ਼ ਜਿਹੜੀ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸੋ ਉਹਦੇ ਨਾਲ ਜਿਹੜੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਗਿਰਾਵਟ ਓਬਜ਼ਰਵ ਕਰ ਸਕਦੇ ਹਾਂ।
ਲੱਗਦਾ ਕਿ ਫਸਲਾਂ ਲਈ ਅਨੁਕੂਲ ਰਹਿਣਗੇ ਜੇਕਰ ਤਾਪਮਾਨ ਥੋੜ੍ਹੇ ਨੀਚੇ ਜਾਂਦੇ ਨੇ, ਕਿਉਂਕਿ ਕਣਕ ਦੀ ਜਿਹੜੀ ਹੈ ਬਿਜਾਈ ਹੋਈ ਹੋਈ ਹੈ ਕਣਕ?
ਬਿਲਕੁਲ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ ਸੀਗਾ ਔਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਹੁੰਦੀ ਹੈ ਜਾਂ ਬੱਦਲਵਾਈ ਬਣਦੀ ਹੈ, ਉਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਓਬਜ਼ਰਵ ਕੀਤੀ ਜਾਏਗੀ, ਜਿਹਦਾ ਕਿ ਫਸਲਾਂ ਵਾਸਤੇ ਜਿਹੜੀ ਕਿ ਬੜੀ ਲਾਹੇਵੰਦ ਸਿੱਧ ਹੋ ਸਕਦੀ ਹੈ। ਔਰ ਇਹਦੇ ਨਾਲ ਨਾਲ ਕਿਉਂਕਿ ਹਲਕੀ ਬਾਰਿਸ਼ ਦੀ ਵੀ ਸੰਭਾਵਨਾ ਹੈ, ਸੋ ਉਹ ਵੀ ਜਿਹੜਾ ਕਿਉਂਕਿ ਮੋਇਸਚਰ ਚਾਹੀਦਾ ਹੈਗਾ ਕ੍ਰੌਪਸ ਨੂੰ, ਸੋ ਉਹ ਵੀ ਜਿਹੜਾ ਬਾਰਿਸ਼ ਤੋਂ ਪ੍ਰੋਵਾਈਡ ਹੋ ਸਕਦਾ।
ਔਰ ਜੇ ਅਸੀਂ 1970 ਤੋਂ ਹੁਣ ਤੱਕ ਦਾ ਡੇਟਾ ਦੇਖੀਏ ਤਾਂ ਕੱਲ੍ਹ ਦਾ ਜਿਹੜਾ temperature 23.4 degree centigrade second highest temperature observe ਕੀਤਾ ਗਿਆ। ਇਹਦੇ ਤੋਂ ਪਹਿਲਾਂ 2001 ਦੇ ਵਿੱਚ 26 ਡਿਗਰੀ ਸੈਂਟੀਗ੍ਰੇਡ ਇਸ ਦਿਨ ਟੈਂਪਰੇਚਰ ਹੋਇਆ ਸੀ। ਸੋ ਇਸ ਤਰ੍ਹਾਂ ਜਿਹੜੇ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਹੇ ਸੀ। ਪਰ ਜੇ ਅਸੀਂ ਹੁਣ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 2-4 ਦਿਨ ਜਿਹੜੇ ਬੱਦਲਵਾਈ ਜਾਂ ਹਲਕੀ ਬਾਰਿਸ਼ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ, ਸਪੈਸ਼ਲੀ ਅੱਜ ਔਰ ਕੱਲ੍ਹ, 31 ਜਨਵਰੀ ਔਰ 1 ਫੈਬਰੂਅਰੀ ਨੂੰ, ਔਰ ਫਿਰ 3, 4 ਔਰ 5 ਫੈਬਰੂਅਰੀ ਨੂੰ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਜਾਂ ਬੱਦਲਵਾਈ ਹੋ ਸਕਦੀ ਹੈ। ਸੋ ਇਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਗਿਰਾਵਟ ਅਸੀਂ ਓਬਜ਼ਰਵ ਕਰ ਸਕਦੇ ਹਾਂ।
ਮੈਮ, ਲੱਗਦਾ ਕਿ ਇਸ ਤਰ੍ਹਾਂ ਤਾਪਮਾਨ ਲਗਾਤਾਰ ਘਟਦੇ ਵਧਦੇ ਨੇ ਤੇ ਮਨੁੱਖੀ ਜੀਵਨ ਤੇ ਵੱਡਾ ਪ੍ਰਭਾਵ ਪੈਂਦਾ?
ਬਿਲਕੁਲ ਜੀ, ਕਿਉਂਕਿ ਜਿਹੜਾ ਵੈਦਰ ਕੰਡੀਸ਼ਨਸ ਅਸੀਂ ਪਹਿਲਾਂ ਵੀ ਡਿਸਕਸ ਕਰਦੇ ਹਾਂ ਕਿ ਕਾਫੀ ਵੇਰੀਏਬਲ ਅੱਜ ਕੱਲ੍ਹ ਹੋ ਰਹੀਆਂ ਨੇ। ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ day time temperature specially normal ਤੋਂ ਕਾਫੀ ਉੱਪਰ ਚੱਲ ਰਿਹਾ ਸੀਗਾ, ਪਰ ਹੁਣ ਇਹਦੇ ਵਿੱਚ ਫਿਰ ਗਿਰਾਵਟ ਓਬਜ਼ਰਵ ਕਰਾਂਗੇ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਦਾ ਜਿਹੜਾ ਸਾਡੀ ਸਿਹਤ 'ਤੇ ਵੀ ਬੜਾ ਅਸਰ ਪੈਂਦਾ। ਸੋ ਉਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜੀ ਵੇਰੀਏਬਿਲਿਟੀ ਵੈਦਰ ਦੇ ਵਿੱਚ ਜ਼ਿਆਦਾ ਵਧੀ ਹੋਈ ਹੈ। ਸੋ ਜਿਹੜਾ ਡਾਇਰੈਕਟ ਐਕਸਪੋਜ਼ਰ ਇਸ ਤਰ੍ਹਾਂ ਦੀਆਂ ਵੇਰੀਏਬਲ ਕੰਡੀਸ਼ਨਸ ਤੋਂ ਸਾਰਿਆਂ ਨੂੰ ਹੀ ਅਵੋਇਡ ਕਰਨਾ ਚਾਹੀਦਾ ਔਰ ਜਦੋਂ ਵੀ ਬਾਹਰ ਜਾਣਾ, ਪ੍ਰੋਪਰਲੀ ਕਵਰਡ ਜਾਣਾ ਚਾਹੀਦਾ। ਇਹਦੇ ਨਾਲ ਨਾਲ ਹੈਲਦੀ ਡਾਈਟ ਵੀ ਸਾਰਿਆਂ ਨੂੰ ਜ਼ਰੂਰ ਲੈਣੀ ਚਾਹੀਦੀ ਹੈ।
ਮੈਮ, ਜਿਸ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਤੁਸੀਂ ਦੱਸਿਆ ਕਿ ਕੋਈ ਥੋੜ੍ਹੀ ਬਰਸਾਤ ਜਿਹੜੀ ਹੋ ਸਕਦੀ ਹੈ, ਲੱਗਦਾ ਕਿ ਉਹਦੇ ਨਾਲ ਤਾਪਮਾਨ ਹੋਰ ਨੀਚੇ ਜਾ ਸਕਦਾ?
ਬਿਲਕੁਲ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੱਦਲਵਾਈ ਜਾਂ ਹਲਕੀ ਬਾਰਿਸ਼ ਜਿਹੜੀ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸੋ ਉਹਦੇ ਨਾਲ ਜਿਹੜੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਗਿਰਾਵਟ ਓਬਜ਼ਰਵ ਕਰ ਸਕਦੇ ਹਾਂ।
ਲੱਗਦਾ ਕਿ ਫਸਲਾਂ ਲਈ ਅਨੁਕੂਲ ਰਹਿਣਗੇ ਜੇਕਰ ਤਾਪਮਾਨ ਥੋੜ੍ਹੇ ਨੀਚੇ ਜਾਂਦੇ ਨੇ, ਕਿਉਂਕਿ ਕਣਕ ਦੀ ਜਿਹੜੀ ਹੈ ਬਿਜਾਈ ਹੋਈ ਹੋਈ ਹੈ ਕਣਕ?
ਬਿਲਕੁਲ ਜੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ ਸੀਗਾ ਔਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਹੁੰਦੀ ਹੈ ਜਾਂ ਬੱਦਲਵਾਈ ਬਣਦੀ ਹੈ, ਉਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਓਬਜ਼ਰਵ ਕੀਤੀ ਜਾਏਗੀ, ਜਿਹਦਾ ਕਿ ਫਸਲਾਂ ਵਾਸਤੇ ਜਿਹੜੀ ਕਿ ਬੜੀ ਲਾਹੇਵੰਦ ਸਿੱਧ ਹੋ ਸਕਦੀ ਹੈ। ਔਰ ਇਹਦੇ ਨਾਲ ਨਾਲ ਕਿਉਂਕਿ ਹਲਕੀ ਬਾਰਿਸ਼ ਦੀ ਵੀ ਸੰਭਾਵਨਾ ਹੈ, ਸੋ ਉਹ ਵੀ ਜਿਹੜਾ ਕਿਉਂਕਿ ਮੋਇਸਚਰ ਚਾਹੀਦਾ ਹੈਗਾ ਕ੍ਰੋਪਸ ਨੂੰ, ਸੋ ਉਹ ਵੀ ਜਿਹੜਾ ਬਾਰਿਸ਼ ਤੋਂ ਪ੍ਰੋਵਾਈਡ ਹੋ ਸਕਦਾ।